A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਚਨਾਲੋਂ ਦੇ ਫੋਕਲ ਪੁਆਇੰਟ ਦੇ ਵਿੱਚ ਖੜੇ ਆ, ਜਿੱਥੇ ਕਿ ਤੁਸੀਂ ਪਹਿਲਾਂ ਵੀ ਇੱਕ ਵੀਡੀਓ ਦੇਖ ਚੁੱਕੇ ਹੋ, ਜੋ ਪਿੰਡ ਸਿੰਘਪੁਰਾ ਹੈ ਅਤੇ ਹੋਰ ਜਿਹੜੇ ਪਿੰਡ ਨਾਲ ਲੱਗਦੇ ਨੇ, ਗੋਸਲਾ ਹੋ ਗਿਆ, ਕਾਲੇਵਾਲ ਹੋ ਗਿਆ। ਸੋ ਅੱਜ ਇਸ ਪਿੰਡਾਂ ਦੇ ਜੋ ਮੋਤਬਰ ਬੰਦੇ ਨੇ, ਸਾਰੇ ਜ਼ਿਮੀਂਦਾਰ ਨੇ, ਇੱਥੇ ਇਕੱਠੇ ਹੋਏ ਹੋਏ ਨੇ। ਸੋ ਅੱਜ ਇਹ ਮਸਲਾ ਫੇਰ ਜੋ ਉੱਠਿਆ ਹੈ, ਜੋ ਪਾਣੀ ਆ ਰਿਹਾ ਹੈ, ਫੋਕਲ ਪੁਆਇੰਟ ਦੇ ਵਿੱਚੋਂ ਪਾਣੀ ਆ ਰਿਹਾ ਹੈ, ਪਿੰਡ ਦੀਆਂ ਫਸਲਾਂ ਨੂੰ ਖਰਾਬ ਕਰ ਰਿਹਾ ਹੈ। ਸੋ ਇੱਥੇ ਅੱਜ ਸਾਰੇ ਪਿੰਡ ਵੀ ਇਕੱਠੇ ਹੋਏ ਹੋਏ ਨੇ ਅਤੇ ਜੋ ਆਫੀਸਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ, ਇਹ ਕੀ ਮਸਲਾ ਹੈ, ਪਿੰਡ ਵਾਲਿਆਂ ਨਾਲ ਗੱਲ ਕਰਦੇ ਹਾਂ ਅਤੇ ਆਫੀਸਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਆ ਦੇਖੋ ਜੀ ਧੀਮਾਨ ਜੀ, ਪਾਣੀ ਚੱਲ ਰਿਹਾ ਹੈ ਜੀ। ਆ ਹੁਣ ਵੀ ਪਾਣੀ ਚੱਲ ਰਿਹਾ ਜੀ, ਕੈਮੀਕਲ ਦਾ ਪਾਣੀ ਆ, ਕਾਲਾ ਪਾਣੀ ਦੇਖੋ ਚੱਲ ਰਿਹਾ। ਇਹ ਹੁਣ ਵੀ ਚੱਲ ਰਿਹਾ। ਅਧਿਕਾਰੀ ਕਹਿ ਕੇ ਗਏ ਆ ਜੀ ਅਸੀਂ ਸੀਵਰੇਜ ਸਾਫ਼ ਕਰਦਾ, ਇਹ ਸੀਵਰੇਜ ਸਾਫ਼ ਨਹੀਂ ਕਰਦੇ ਬਿਲਕੁਲ। ਆ ਪਾਣੀ ਇਹ ਹੁਣ ਵੀ ਚੱਲ ਰਿਹਾ, ਪਿੰਡ ਵਿੱਚ ਨੂੰ ਜਾ ਰਿਹਾ, ਉੱਥੇ ਖੇਤਾਂ ਵਿੱਚ ਪੈ ਰਿਹਾ ਜੀ। ਖੇਤ ਵੀ ਦੇਖ ਲਓ ਕਿੰਨਾ ਨੁਕਸਾਨਦੇਹ ਹੋ ਰਿਹਾ, ਕਿਉਂਕਿ ਅਸੀਂ ਕਣਕਾਂ ਵੱਢਣੀ ਹੈ ਜੀ, ਹੁਣ ਕਣਕ ਵੱਢਣ ਦੇ ਕਗਾਰ ਤੇ ਆ ਗਈ ਜੀ। ਇਸ ਕਰਕੇ ਇਹਦਾ ਜਲਦੀ ਤੋਂ ਜਲਦੀ ਅਸੀਂ ਇਹੀ ਕਿਹਾ ਇਹਨਾਂ ਨੂੰ, ਉੱਚ ਅਧਿਕਾਰੀਆਂ ਨੂੰ, ਵੀ ਜਲਦੀ ਤੋਂ ਜਲਦੀ ਇਹਦਾ ਫੈਸਲਾ ਕੀਤਾ ਜਾਵੇ ਜੀ।
ਅਸੀਂ ਚੱਲਣ ਹੀ ਨਹੀਂ ਦੇਣੀ, ਫੈਕਟਰੀ ਨਹੀਂ ਚੱਲਣ ਦੇਣੀ। ਅਸੀਂ ਫੈਕਟਰੀ ਨਹੀਂ ਚੱਲਣ ਦੇਣੀ। ਜਿਹੜਾ ਸਾਡਾ ਹੁਣ ਵਾਤਾਵਰਨ ਪਾਣੀ ਖਰਾਬ ਕਰ ਰਿਹਾ ਪੀਣ ਵਾਲਾ, ਅਸੀਂ ਉਹ ਫੈਕਟਰੀ ਥੋੜ੍ਹਾ ਚੱਲਣ ਦੇਣੀ।
ਤੁਸੀਂ ਆਪਣਾ ਅਫਸਰ ਲਿਆਓ ਜੀ, ਮੈਡੀਕਲ ਕਰਾ ਲਓ, ਅੱਧੀ ਦੁਨੀਆ ਬਿਮਾਰ ਹੈ।
ਹਾਂਜੀ,
ਕੈਮੀਕਲ ਦਾ ਪਾਣੀ ਬੋਰਾਂ 'ਚ ਆ ਰਿਹਾ ਸਾਡੇ,
ਤਾਂ ਹੀ ਖਰਾਬ ਹੋ ਗਿਆ ਨਾ ਪਾਣੀ।
ਇਹ ਕਹਿੰਦੇ ਬੱਸ ਦਾ ਪਾਣੀ ਆ ਰਿਹਾ।
200 ਫੁੱਟ ਤੱਕ ਪਾਣੀ ਪੀਣੇ ਵਾਲਾ ਨਹੀਂ ਰਿਹਾ ਜੀ, ਬੇਕਾਰ ਹੋ ਗਿਆ।
ਸਾਡੇ ਜਿਹੜੀਆਂ ਫੋਕਲ ਪੁਆਇੰਟ ਦਾ ਜਿੰਨਾ ਵੀ ਪਾਣੀ ਹੈ, ਸਾਡਾ ਐਸਟੀਪੀ ਲੱਗਿਆ ਹੋਇਆ ਹੈ।
ਉਹ ਤਾਂ ਮੰਨ ਗਏ ਜੀ।
ਉਹ ਲੇਟੈਸਟ ਅਸੀਂ ਟੈਕਨੋਲੋਜੀ ਨਾਲ ਐਸਟੀਪੀ ਲਾਇਆ, ਉਹਦੇ 'ਚ ਪੂਰਾ ਸਾਫ਼ ਹੁੰਦਾ ਹੈ। ਬਾਕੀ ਪਾਣੀ ਤੁਸੀਂ ਜਿਹੜਾ ਬਾਹਰਲੀਆਂ ਫੈਕਟਰੀਆਂ ਦਾ, ਉਹ ਜ਼ਿੰਮੇਵਾਰੀ ਸਾਡੀ ਨਹੀਂ ਹੈ।
ਐਸਪੀਸੀ ਲੱਗਿਆ ਨਾ, ਸਾਹਮਣੇ ਵਾਲੀ ਏਰੀਆ ਇੱਕ ਪਾਈਪ ਚੱਲ ਰਹੀ ਹੈ ਸੀਵਰੇਜ ਦੀ, ਸਾਰੀ ਬਲੌਕ।
ਐਸਟੀਪੀ ਲੱਗਿਆ ਹੋਇਆ। ਹਲੇ ਵੀ ਸਾਰਾ ਬਲੌਕੇਜ ਕਲੀਅਰ ਕੀਤੀ ਹੈ ਜੀ, 4 ਦਿਨ ਤੋਂ ਮਸ਼ੀਨ ਲਾ ਕੇ, ਮਸ਼ੀਨ ਲੱਗੀ ਵੀ ਸਾਡੇ ਕੋਲ ਆਪਣੀ ਮਸ਼ੀਨ ਹੈ ਡਿਪਾਰਟਮੈਂਟ ਦੀ, ਉਹਦੇ ਨਾਲ ਅਸੀਂ ਜਿਹੜੀ ਵੀ ਬਲੌਕੇਜ ਆ, ਅਸੀਂ ਟਾਈਮ ਟੂ ਟਾਈਮ ਕਲੀਅਰ ਕਰਾਉਂਦੇ ਰਹਿੰਦੇ ਹਾਂ।
ਹੁਣ ਹੀ ਆਪਾਂ ਚੱਲਦੇ, ਸਾਰੇ ਚੱਲਦੇ।
ਪੁੱਛੋ ਜੀ।
ਬਾਕੀ ਜਿਹੜਾ ਬਰਸਾਤ ਦਾ ਪਾਣੀ ਹੈ, ਉਹਦਾ ਫਲੋ ਹੀ ਇਸ ਪਾਸੇ ਨੂੰ ਹੈ।
ਨਹੀਂ, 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 ਇੱਕ ਮਿੰਟ ਜੀ, ਇੱਕ ਮਿੰਟ ਜੀ।
ਕੀ ਨਾਮ ਹੈ ਜੀ ਆਪਣਾ?
ਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਸਿੰਘਪੁਰਾ ਜੀ।
ਸੋ ਕੀ ਮਸਲਾ ਹੈ ਜੀ, ਉਹ ਅੱਜ ਫੋਕਲ ਪੁਆਇੰਟ ਦੇ ਵਿੱਚ ਖੜੇ ਹੋ?
ਅੱਜ ਨਗਰ ਨਿਵਾਸੀ ਸਿੰਘਪੁਰਾ ਇਕੱਠਾ ਹੋਇਆ ਸੀ ਤੇ ਅੱਜ ਤੋਂ ਅਸੀਂ ਪਹਿਲੀ ਤਰੀਕ ਨੂੰ ਇਹਨਾਂ ਕੋਲ ਗਏ ਸੀ, ਪੀਐਸ ਜੋ ਚੰਡੀਗੜ੍ਹ ਆਪਣੇ ਮਹਿਕਮੇ ਵਾਲੇ, ਉਹ ਅੱਜ ਇੱਥੇ ਪਹੁੰਚੇ ਆ। ਉਹਨਾਂ ਨੇ ਮੌਕਾ ਦੇਖਿਆ, ਜੋ ਸਾਡੇ ਪਿੰਡ ਵਿੱਚ ਨੂੰ ਫੋਕਲ ਪੁਆਇੰਟ ਦਾ ਗੰਦਾ ਪਾਣੀ, ਜੇ ਕੈਮੀਕਲ ਵਾਲਾ ਪਾਣੀ ਜਾ ਰਿਹਾ ਹੈ, ਇਹਨਾਂ ਦੀ ਸੀਵਰੇਜ ਉਛਲ ਕੇ, ਤੇ ਬਾਕੀ ਜਦੋਂ ਮੀਂਹ ਪੈਂਦਾ ਉਹ ਵੀ ਪਾਣੀ ਸਾਡੇ ਪਿੰਡ ਵਿੱਚ ਹੀ ਜਾਂਦਾ। ਇਹਨਾਂ ਨੇ ਢਾਲ ਕਰਤੀ ਸਾਡੇ ਪਿੰਡ ਵੱਲ ਨੂੰ ਸੜਕਾਂ ਦੀ, ਉਹ ਢਾਲ ਕਾਰਨ ਹੁਣ ਵੱਧ ਪਾਣੀ ਜਾਣ ਲੱਗ ਗਿਆ ਤੇ ਸੀਵਰੇਜ ਇਹਨਾਂ ਦੀ ਉਛਲਦੀ ਆ, ਉਹਦੇ ਕਰਕੇ ਸਾਡੇ ਪਿੰਡ ਵਿੱਚ ਨੁਕਸਾਨ ਬਹੁਤ ਹੋ ਰਿਹਾ ਫਸਲਾਂ ਦਾ। ਤੇ ਅੱਜ ਇਹ ਆਏ ਆ, ਇਹਨਾਂ ਨਾਲ ਗੱਲਬਾਤ ਕਰੋ, ਇਹਨਾਂ ਨੇ ਕੀ ਸਾਨੂੰ ਵਿਚਾਰ ਦੇਣੇ ਆ।
ਜਰਨੈਲ ਸਿੰਘ ਜੀ ਕਾਦੀਆਂ ਪ੍ਰਧਾਨ, ਬਲਾਕ ਪ੍ਰਧਾਨ ਕਾਦੀਆਂ ਖੈੜ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਤਲਬ ਵੀ 3-4 ਸਾਲ ਤੇ ਇੰਨਾ ਪਰੇਸ਼ਾਨ ਹੈ, ਕੱਲਾ ਸਿੰਘਪੁਰਾ ਪਿੰਡ ਨਹੀਂ ਹੈਗਾ, ਇਹ ਰਸਤਾ ਮਤਲਬ ਹਾਈਵੇ ਰੋਡ ਨੂੰ ਲੱਗਦਾ ਰਸਤਾ, ਇਹ ਬਿਲਕੁਲ ਬਲੌਕ ਹੋਇਆ ਹੋਇਆ। ਅਸੀਂ ਇਹਨਾਂ ਨੂੰ ਇੱਕੋ ਬੇਨਤੀ ਕਰੀ ਹੈ, ਬੇਨਤੀ ਤਾਂ ਹੁਣ ਕਰਨੀ ਕੋਈ ਨਹੀਂ, ਬੇਨਤੀ ਬਹੁਤ ਕਰ ਚੁੱਕੇ ਅਸੀਂ। ਅਸੀਂ ਇੱਕ ਮਹੀਨੇ ਦਾ ਟਾਈਮ ਦਿੱਤਾ ਵੀ ਇੱਕ ਮਹੀਨੇ ਦੇ ਵਿੱਚ ਜੇ ਹੱਲ ਹੋ ਗਿਆ ਠੀਕ ਹੈ, ਨਹੀਂ ਇੰਡਸਟਰੀ ਏਰੀਆ ਜਿੰਨਾ ਵੀ ਹੈਗਾ ਅਸੀਂ ਰਸਤੇ ਬਲੌਕ ਕਰ ਦੇਣੇ। ਅਸੀਂ ਕੋਈ ਰੋਡ ਬਲੌਕ ਨਹੀਂ ਕਰਨਾ, ਅਸੀਂ ਕੋਈ ਬਾਈਪਾਸ ਬਲੌਕ ਨਹੀਂ ਕਰਨਾ। ਅਸੀਂ ਸਿਰਫ ਇਹਨਾਂ ਦੇ ਫੈਕਟਰੀਆਂ ਦੇ ਰਸਤੇ ਜਿਹੜੇ ਮੇਨ ਹੈ ਉੱਥੇ ਟਰਾਲੀਆਂ ਲਿਆਣ ਕੇ ਆਪਣੀਆਂ ਲਾ ਲੈਣੀਆਂ। ਟਰਾਲੀਆਂ ਲਾ ਕੇ ਜਿੰਨਾ ਚਿਰ ਹੱਲ ਨਹੀਂ ਹੁੰਦਾ। ਇੱਕ ਦੂਈ ਬੇਨਤੀ ਹੈ, ਇੱਕ ਸਾਨੂੰ ਪਤਾ ਲੱਗੇ ਵੀ ਫੈਕਟਰੀਆਂ ਗੰਦਾ ਪਾਣੀ ਵਿੱਚ ਪਾ ਰਹੀਆਂ। ਸਾਡਾ 300 ਫੁੱਟ ਤੱਕ ਪਾਣੀ ਖਰਾਬ ਹੋ ਗਿਆ, ਪੀਣ ਲਾਇਕ ਨਹੀਂ ਰਿਹਾ। ਕੈਂਸਰ ਦੇ ਮਰੀਜ਼ ਉਰੇ ਵੱਧ ਰਹੇ ਆ, ਕਿਡਨੀਆਂ ਦੇ ਮਰੀਜ਼ ਉਰੇ ਵੱਧ ਰਹੇ ਆ, ਛਾਤੀ ਦੇ ਮਰੀਜ਼ ਜਿਹਦਾ ਛਾਤੀ ਦਾ ਇਨਫੈਕਸ਼ਨ ਉਰੇ ਹੋ ਰਹੀ ਹੈ। ਮਤਲਬ ਇੰਨਾ ਪ੍ਰਦੂਸ਼ਣ ਹੋ ਗਿਆ ਵੀ ਸਾਡੇ 10 ਪਿੰਡਾਂ ਵਿੱਚ ਰਹਿਣ ਦਾ ਹਾਲਾਤ ਕੋਈ ਨਹੀਂ ਹੈਗੇ। ਪਾਣੀ ਘੱਟੋ ਘੱਟ ਵੀ 10-15 ਕਿਲੋਮੀਟਰ 'ਚ ਜਿਵੇਂ ਵੀ ਪ੍ਰਦੂਸ਼ਣ ਹੋ ਗਿਆ। ਅਸੀਂ ਸਿਰਫ ਬੇਨਤੀ ਕਰੀਏ, ਇੱਕ ਮਹੀਨੇ ਦਾ ਟਾਈਮ ਦਿੱਤਾ, ਬੇਨਤੀ ਨਹੀਂ ਕਰੀ। ਮਹੀਨੇ ਵਿੱਚ ਜੇ ਕੋਈ ਹੱਲ ਕਰਦੇ ਆ ਤਾਂ ਸਭ ਤੋਂ ਵਧੀਆ ਗੱਲ ਆ। ਜਿਹੜੀ ਫੈਕਟਰੀ ਗੰਦਾ ਪਾਣੀ ਪਾਉਂਦੀ ਹੈ, ਅਸੀਂ ਉਹਨਾਂ ਨੂੰ ਜਿੰਦਾ ਲਾ ਦੇਣਾ। ਜਿਹੜੇ ਬੋਰ ਕਰਕੇ ਹੇਠਾਂ ਪਾਣੀ ਪਾਉਂਦੀ ਹੈ, ਉਹਨੂੰ ਜਿੰਦਾ ਲਾ ਕੇ ਅਸੀਂ ਫੈਕਟਰੀ ਚੱਲਣ ਨਹੀਂ ਦੇਣੀ ਬਿਲਕੁਲ ਵੀ। ਜਿਹੜਾ ਆ ਵੀ ਇਹ ਪਾਣੀ ਮਹੀਨੇ ਦੇ ਬਾਅਦ ਜੇ ਨਾ ਬੰਦ ਹੋਇਆ, ਅਸੀਂ ਬਿਲਕੁਲ ਬਲੌਕ ਕਰ ਦਾਂਗੇ ਇੰਡਸਟਰੀ ਏਰੀਆ ਬਿਲਕੁਲ। ਜਿਹੜੀ ਲਾਈਨ ਵੀ ਹੈ ਸਾਡੇ ਖੇਤਾਂ 'ਚ ਨੂੰ ਆਉਂਦੀ ਹੈ, ਅਸੀਂ ਬਿਜਲੀ ਬੰਦ ਕਰ ਦੇਣੀ ਇਹਨੀ ਕਿ ਬਿਜਲੀ ਬੰਦ ਹੋ ਗਈ ਤਾਂ ਇਹਨਾਂ ਚੱਲਣਾ ਨਹੀਂ, ਕਿ ਲੇਬਰ ਅਸੀਂ ਆਉਣੀ ਦੇਣੀ, ਟਰਾਲੀਆਂ ਲਾ ਦੇਣੀਆਂ, ਬਿਲਕੁਲ ਉਹ ਏਰੀਆ ਬਲੌਕ ਕਰ ਦਾਂਗੇ। ਇਹੀ ਸਾਡੀ ਮੰਗ ਹੈ।
ਹਾਂਜੀ ਸਰ, ਆਪਣਾ ਸ਼ੁਭ ਨਾਮ ਜੀ?
ਸੰਦੀਪ ਸਿੰਘ ਜੀ, ਮੈਂ
ਜੀ, ਆਪਣਾ ਕਿਹੜਾ ਮਹਿਕਮਾ ਹੈ ਜੀ?
PSIC ਵੱਲੋਂ ਜੀ, ਮੈਂ SDO ਹਾਂ ਜੀ, ਇਹ ਸਾਡੇ JE ਸਾਹਿਬ ਨੇ।
ਜੀ, ਸੋ ਜੋ ਕੀ ਹੈ ਮੰਗਾਂ ਇਹਨਾਂ ਦੀਆਂ, ਕੀ ਮਸਲਾ ਤੇ ਤੁਸੀਂ ਕੀ ਇਹਨਾਂ ਨੂੰ ਅਨੁਵਾਸ਼ਨ ਦਿੱਤਾ?
ਪਿੰਡ ਸਿੰਘਪੁਰਾ ਵੱਲੋਂ ਅੱਜ ਸਾਰੇ ਇਕੱਠੇ ਹੋਏ ਨੇ।
ਸਿੰਘਪੁਰਾ ਨਹੀਂ ਜੀ, ਪੂਰਾ ਏਰੀਆ ਜੀ ਇਹ।
ਪੂਰਾ ਏਰੀਆ ਜੀ, ਚਲੋ। ਤੇ ਉਹਦੇ ਵਾਸਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਪਾਣੀ ਇਹਨਾਂ ਵੱਲ ਗੰਦਾ ਪਾਣੀ ਦੱਸ ਰਹੇ ਨੇ ਜਿਹੜਾ ਇੱਧਰ ਆ ਰਿਹਾ, ਉਹਦੇ ਬਾਰੇ ਅਸੀਂ ਮੌਕਾ ਦੇਖਿਆ ਸਾਰਿਆਂ ਨੇ ਰਲ ਕੇ। ਉਹਦੇ 'ਚ ਮੈਂ ਇਸ ਸੰਬੰਧ 'ਚ ਦੱਸਣਾ ਚਾਹੁੰਦਾ ਕਿ PSIC ਵੱਲੋਂ ਜਿਹੜਾ ਇੱਥੇ STP ਲਗਾਇਆ 2 MLD ਦਾ, ਜਿੰਨੀ ਵੀ ਸਾਡੀ ਇੰਡਸਟਰੀ PSIC ਵੱਲੋਂ ਫੋਕਲ ਪੁਆਇੰਟ ਦੀ ਇੰਡਸਟਰੀ ਹੈ, ਉਹਦਾ ਸਾਰਾ ਜਿੰਨਾ ਵੀ ਗੰਦਾ ਪਾਣੀ ਹੈ ਉਹ STP ਦੇ ਵਿੱਚ ਇਕੱਠਾ ਕਰਨ ਤੋਂ ਬਾਅਦ ਉਹਦਾ ਅਸੀਂ ਸ਼ੁੱਧੀਕਰਨ ਕਰਦੇ ਹਾਂ। ਟਰੀਟਮੈਂਟ ਕਰਨ ਤੋਂ ਬਾਅਦ ਜਿਹੜਾ ਪਾਣੀ ਉਹ ਸਾਫ਼ ਕੀਤਾ ਜਾਂਦਾ ਹੈ। ਬਾਕੀ ਜਦੋਂ ਕੋਈ ਬਲੋਕੇਜ ਹੁੰਦੀ ਹੈ ਜਾਂ ਓਵਰਫਲੋ ਹੁੰਦਾ, ਉਹਦੇ ਲਈ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਗੱਡੀ ਵੀ ਹੈਗੀ ਹੈ ਤੇ JE ਸਾਹਿਬ ਪਿਛਲੇ 4-5 ਦਿਨ ਤੋਂ ਗੱਡੀ ਦੇ ਨਾਲ ਜਿੱਥੇ ਵੀ ਕੋਈ ਬਲੋਕੇਜ ਸੀਗੀ ਉਹ ਇਹਨਾਂ ਨੇ ਕਲੀਅਰ ਕਰਾਤੀ ਹੈ। ਇਸ ਟਾਈਮ ਸਾਡੇ ਕੋਈ ਬਲੋਕੇਜ ਨਹੀਂ ਹੈ। ਬਾਕੀ ਜਿਹੜਾ ਇਸ ਸਿੰਘਪੁਰਾ ਜਿਹੜੀ ਇਹ ਸੜਕ ਜਿੱਥੇ ਅਸੀਂ ਖੜ੍ਹੇ ਹਾਂ, ਇਹਦਾ ਲੈਵਲ ਜਿਹੜਾ ਮੇਨ ਜਿਹੜੀ ਚੰਡੀਗੜ੍ਹ ਕੁਰਾਲੀ ਰੋਡ ਤੋਂ ਤਕਰੀਬਨ 2 ਮੀਟਰ ਤੋਂ ਵੀ ਜ਼ਿਆਦਾ ਡਾਊਨ ਹੈ ਤੇ ਬਰਸਾਤੀ ਪਾਣੀ ਜਿੰਨਾ ਵੀ ਉੱਧਰੋਂ ਆਉਂਦਾ ਬਾਹਰੋਂ, ਉਹ ਉਸ ਦੀ ਸਲੋਪ ਇਸ ਪਾਸੇ ਹੈ, ਜੋ ਅੱਜ ਦੀ ਨਹੀਂ, ਕਾਫੀ ਸਾਲ ਪਹਿਲਾਂ ਜਦੋਂ ਦਾ ਫੋਕਲ ਤੋਂ ਬਣਿਆ ਹੈ, ਉਦੋਂ ਤੋਂ ਹੀ ਇਹ ਪਾਣੀ ਜਿਹੜਾ ਇਸ ਪਾਸੇ ਦੀ ਸਲੋਪ ਹੈ ਤੇ ਪਾਣੀ ਆਪਣੇ ਸਲੋਪ ਦੇ ਨਾਲ ਹੀ ਇਸ ਪਾਸੇ ਆਉਂਦਾ।
ਬਾਕੀ ਜਿਹੜਾ ਇਹਨਾਂ ਨੇ ਇੱਕ ਬਾਉਂਡਰੀ ਵਾਲ ਦਾ ਕੰਮ ਦੱਸਿਆ ਗਿਆ ਹੈ ਜੀ, ਜੋ ਸਾਡੇ ਵੱਲੋਂ ਕਰਾਇਆ ਜਾਣਾ, ਉਹਦੇ ਬਾਰੇ ਅਸੀਂ ਇਹਨਾਂ ਨੂੰ ਅਗਲਾ ਪ੍ਰੋਗਰਾਮ ਬਣਾ ਕੇ ਦੱਸ ਦੇਣਾ ਵੀ ਕਦੋਂ ਕਰਾਈ ਜਾਏਗੀ ਤੇ ਕਿੰਨਾ ਸਮਾਂ ਲੱਗੇਗਾ। ਤੇ ਪਾਣੀ ਵਾਸਤੇ ਵੀ ਜਿਹੜਾ ਗੰਦੇ ਪਾਣੀ ਦਾ ਜਿਹੜਾ ਅਸੀਂ ਮਸਲਾ ਹੈ, ਉਹਦੇ ਸੰਬੰਧ ਵਿੱਚ ਅਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੂੰ ਜਾਣੂ ਕਰਾ ਦਾਂਗੇ। ਇਹਨਾਂ ਨੇ ਸਾਨੂੰ ਮਹੀਨੇ ਦਾ ਟਾਈਮ ਦਿੱਤਾ, ਮਹੀਨੇ ਦੇ ਵਿੱਚ ਅਸੀਂ ਜੋ ਵੀ ਪ੍ਰੋਗਰਾਮ ਬਣੇਗਾ, ਕਿੰਨਾ ਸਮਾਂ ਲੱਗੇਗਾ ਉਹਦੇ ਵਿੱਚ ਤੇ ਕੀ ਕੀਤਾ ਜਾਏਗਾ, ਉਹਦੇ ਸੰਬੰਧ 'ਚ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਇਹਨਾਂ ਨਾਲ ਟਾਈਮ ਲੈ ਕੇ ਫਿਰ ਅਸੀਂ ਦੱਸ ਦਾਂਗੇ ਜੀ। ਤੇ ਅਸੀਂ ਆਸ਼ਵਾਸਨ ਦਵਾਉਂਦੇ ਹਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਪੂਰਾ ਮਹਿਕਮੇ ਵੱਲੋਂ ਜਿੰਨਾ ਵੀ ਅਸੀਂ ਇਹ ਜਲਦੀ ਕਰ ਸਕੀਏ ਇਹਨੂੰ ਕੰਮ ਕੀਤਾ ਜਾਏਗਾ ਜੀ। ਧੰਨਵਾਦ।